Kirat ਮੋਟੇ ਦੀਆਂ ਮੁਸ਼ਕਲਾਂ ਪਿੱਛਾ ਨਹੀਂ ਛੱਡਦੀਆਂ ਪਈਆਂ। ਕਿਤੇ ਤਾਂ ਵਿੱਕੀ ਥਾਮਸ ਵਰਗੇ ਉਸ ਨੂੰ ਨੰਗਾ ਕਰਕੇ ਬਿਠਾ ਦਿੰਦੇ ਨੇ ਤੇ ਕਦੇ Sukh Ratia ਬੰਦਿਆਂ ਤੋਂ ਉਸ ਨੂੰ ਕਟਵਾ ਦਿੰਦਾ ਹੈਗਾ। ਬੀਤੇ ਦਿਨ ਹੀ ਜੋ Kirat Motta ਦੀ ਕੁੱਟਮਾਰ ਹੋਈ ਆ, ਉਸ ਦੇ ਵਿੱਚ Sukh Ratia ਤੇ Manjeet Kaur ਦਾ ਨਾਮ ਬੋਲਦਾ ਪਿਆ ਹੈਗਾ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਕੁਝ ਕੁ ਕਾਲ ਰਿਕਾਰਡਿੰਗਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ Manjeet Kaur Kirat Motta ਨੂੰ ਕਲੱਬ ਦੇ ਵਿੱਚ ਲੈ ਕੇ ਗਈ ਸੀ, ਕਿਉਂਕਿ 2-3 ਦਿਨਾਂ ਤੋਂ Manjeet Kaur ਮੋਟੇ ਦੇ ਨਾਲ ਰਹਿੰਦੀ ਪਈ ਸੀ, ਉਸ ਨੂੰ ਆਪਣੇ ਜਾਲ ਦੇ ਵਿੱਚ ਫਸਾਇਆ ਸੀਗਾ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਈਏ ਕਿ ਜੋ Kirat Motta ਦੀ ਫਰੈਂਡ ਆ ਗਈ ਜਾਨਵੀ, ਉਸਨੇ ਵੀ ਦੱਸਿਆ ਹੈਗਾ ਕਿ Manjeet Kaur ਤੇ Sukh Ratia ਦੋਨੋਂ ਰਲੇ ਹੋਏ ਨੇ, ਦੋਨੇ ਆਪਸ ਵਿੱਚ ਗੱਲਾਂ ਵੀ ਕਰਦੇ ਨੇ ਫੋਨ ਦੇ ਉੱਪਰ, ਪਰ ਲੋਕਾਂ ਦੇ ਸਾਹਮਣੇ ਇਹ ਇੱਕ ਦੂਜੇ ਨਾਲ ਬੈਰ ਰੱਖਦੇ ਨੇ। ਬਾਕੀ ਤੁਸੀਂ ਅੱਗੇ ਕਾਲ ਰਿਕਾਰਡਿੰਗ ਜ਼ਰੂਰ ਸੁਣਿਓ ਤੇ ਕਮੈਂਟ ਬਾਕਸ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਇੱਥੇ Kirat Motta, Sukh Ratia ਜਾਂ Manjeet Kaur, ਤਿੰਨਾਂ ਦੇ ਵਿੱਚੋਂ ਕੌਣ ਸਹੀ ਲੱਗਦਾ ਤੁਹਾਨੂੰ। ਬਾਕੀ ਲੋਕ ਤਾਂ ਇਹੀ ਕਹਿੰਦੇ ਪਏ ਨੇ ਕਿ Kirat Motta ਨੇ ਬਹੁਤ ਲੋਕਾਂ ਦੇ ਪੈਸੇ ਖਾਦੇ ਨੇ ਤੇ ਨਾਲ ਦੀ ਨਾਲ ਉਹ ਲਾਈਵ ਆ ਕੇ ਇੱਕ ਦੋ ਵਾਰੀ ਬਹੁਤ ਸਾਰੇ ਮੁੰਡਿਆਂ ਨੂੰ ਗਲਤ ਵੀ ਬੋਲਿਆ ਸੀਗਾ। ਬਾਕੀ ਤੁਸੀਂ ਅੱਗੇ ਕਾਲ ਰਿਕਾਰਡਿੰਗ ਸੁਣਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਰੱਬ ਰਾਖਾ।
ਨਾ ਨਾ, ਘਰ ਨਹੀਂ, ਨਾਲ ਹੀ ਗਏ, ਨਾਲ ਹੀ, ਨਾਲ ਹੀ।
ਨਾਲੇ ਕਲੱਬ ਸੀ ਹਨਾ?
ਉਹ ਅੱਧਾ ਘੰਟਾ ਸਿਰਫ ਪਹਿਲਾਂ ਪਾਸੇ ਹੋਈ ਹੈ, ਜਦੋਂ ਇਹਦੇ ਨਾਲ ਕੰਮ ਹੋਇਆ ਉਦੋਂ ਅੱਧਾ ਘੰਟਾ ਪਹਿਲਾਂ ਪਾਸੇ ਹੋਈ।
ਕੀਤਾ ਹੈ ਲੋਕਾਂ ਨੇ, ਉਹ ਦੱਸ ਦੋ ਪਹਿਲਾਂ, ਫੇਰ ਆਪਾਂ ਆਪਣੀ ਗੱਲ ਤੇ ਆਉਂਦੇ।
ਪੇਂਡੂ।
Sukh Ratia ਵੀ ਉੱਥੇ ਸੀਗਾ, Manjeet ਵੀ ਉੱਥੇ ਸੀ, ਠੀਕ ਆ। ਰਹੀ ਗੱਲ ਬਾਕੀ ਇਹ ਸਭ ਨੂੰ ਪਤਾ, ਠੀਕ ਆ, ਵੀ ਕਿੰਨੇ ਟਾਈਮ ਚੁਕਾਇਆ, ਕਿੰਦੇ ਕੋਲ ਗਿਆ ਸੀਗਾ, ਕਲੱਬ 'ਚ ਕੌਣ ਨਾਲ ਲੈ ਗਈ ਸੀ ਉਹਨੂੰ।
ਮੁੱਕਦੀ ਗੱਲ ਇਹ ਸੁਣੋ ਵੀ ਜਿਹੜੀ Manjeet ਹੈ ਨਾ, ਉਹ Manjeet Sukh Ratia ਨਾਲ ਗੱਲ ਕਰਦੀ, ਅੰਦਰ ਖਾਤੇ ਗੱਲ ਕਰਦੀ ਜੇ, ਇਹ ਤੁਹਾਨੂੰ ਮੈਂ ਦੱਸੀ ਜਾਂਦਾ ਜੇ।
ਆਪਣੇ ਸਾਹਮਣੇ ਗੱਲ ਨਹੀਂ ਕਰਦੇ, ਠੀਕ ਆ। ਬਾਕੀ ਉਹ ਸਾਰੀ ਗੱਲ ਉਹਦੀ ਹੁੰਦੀ ਗੱਲਬਾਤ।
ਹਾਂ।